ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਫਿਲੌਰ ਦੀ। ਫਿਲੌਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਮੁਹੱਲੇ ਦੇ ਵਿੱਚ ਇੱਕ ਮਹੰਤ ਦੇ ਵੱਲੋਂ ਆਪਣੇ ਕੱਪੜੇ ਉਤਾਰ ਕੇ ਉੱਥੇ ਹੰਗਾਮਾ ਕੀਤਾ ਗਿਆ, ਤਾਂ ਮੁਹੱਲੇ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਮਹੰਤ ਦੇ ਵੱਲੋਂ ਪਹਿਲਾਂ ਵੀ ਅਜਿਹੀਆਂ ਘਟੀਆ ਹਰਕਤਾਂ ਕੀਤੀਆਂ ਜਾ ਚੁੱਕੀਆਂ ਨੇ। ਉਹਨਾਂ ਕਿਹਾ ਕਿ ਅਜਿਹੀਆਂ ਹਰਕਤਾਂ ਦੇ ਕਰਕੇ ਮੁਹੱਲੇ ਦੇ ਵਿੱਚੋਂ ਸਾਡਾ ਨਿਕਲਣਾ ਔਖਾ ਹੋ ਜਾਂਦਾ, ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਅਜਿਹੀਆਂ ਹਰਕਤਾਂ ਬੱਚਿਆਂ ਦੇ ਉੱਤੇ ਵੀ ਗਲਤ ਅਸਰ ਪਾਉਂਦੀਆਂ ਨੇ, ਜਿਸ ਦੇ ਚੱਲਦੇ ਉਸ ਦਾ ਵੀਡੀਓ ਵੀ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਮਹੰਤ ਦੇ ਵੱਲੋਂ ਜਿਹੜਾ ਕਿ ਪੂਰਾ ਹੰਗਾਮਾ ਕੀਤਾ ਜਾਂਦਾ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਵੱਲੋਂ ਇਕੱਠੇ ਹੋ ਕੇ ਥਾਣੇ ਦੇ ਵਿੱਚ ਇਸ ਮਾਮਲੇ ਲੈ ਕੇ ਸ਼ਿਕਾਇਤ ਦਿੱਤੀ ਗਈ ਹੈ। ਸ਼ਿਕਾਇਤ ਦੇ ਕੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਕਿ ਇਸ ਮਹੰਤ ਨੂੰ ਜਿਹੜਾ ਕਿ ਮੁਹੱਲੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਇਸ ਦੀਆਂ ਹਰਕਤਾਂ ਦੇ ਕਰਕੇ ਪੂਰਾ ਮੁਹੱਲਾ ਨਿਵਾਸੀ ਪਰੇਸ਼ਾਨ ਆ। ਅਸੀਂ ਕਈ ਵਾਰ ਕਹਿ ਚੁੱਕੇ ਆ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਤੁਹਾਨੂੰ ਤਸਵੀਰਾਂ ਦੇ ਨਾਲ ਤੇ ਸੁਣਾਉਂਦੇ ਆ ਕਿ ਇਲਾਕਾ ਨਿਵਾਸੀਆਂ ਦਾ ਕੀ ਕਹਿਣਾ।
ਸਰ, ਮੈਂ ਮੇਰਾ ਨਾਂ ਹੈ ਪੰਮੀ, ਠੀਕ ਹੈ ਜੀ। ਤੇ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਜਿਹੜੇ, ਇਹ ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ, ਠੀਕ ਹੈ। ਆਕਾਸ਼ ਤੋਂ ਇਹ ਮਹੰਤ ਬਣਿਆ ਵਾ, ਠੀਕ ਹੈ। ਮਹੰਤ ਤੋਂ ਅੱਜ ਸਾਡੇ ਘਰ ਕੱਲ੍ਹ ਮਹੱਲੇ ਦੇ ਵਿੱਚ ਡੈਥ ਹੋਈ ਸੀ ਕਿਸੇ ਦੀ, ਉਹ ਜਨਾਨੀ ਅਫਸੋਸ ਕਰਨ ਲਈ ਆਈਆਂ। ਇਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ। ਇਹ ਚੱਜ ਦੇ ਕੱਪ- ਇਹਨੇ ਇਦਾਂ ਕਰਨ ਦੀ ਬਜਾਏ ਇਹ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ, ਠੀਕ ਹੈ। ਇਹ ਮੇਰੇ ਘਰ ਵਾਲਾ ਇਹ ਕੋਲ ਖੜੇ ਆ। ਅੱਧੀ ਅੱਧੀ ਰਾਤਾਂ ਨੂੰ ਆਉਂਦੀਆਂ ਕੁੜੀਆਂ ਵੀ ਆਉਂਦੀਆਂ, ਸਾਰੇ ਜਣੇ ਆਉਂ- ਇਹ ਇਹ ਡਿਸਟਰਬ ਹੁੰਦੇ ਆ ਅਸੀਂ, ਹਨਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡੇ। ਸਾਡੇ ਕੋਠੇ ਤੇ ਨੂੰਹ ਰਹਿੰਦੀ ਹੈ, ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ, ਠੀਕ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਹਰ ਇੱਕ ਮਹੰਤ ਦਾ ਉਹ ਕਰਦੇ ਆ, ਸਤਿਕਾਰ ਕਰਦੇ ਆ, ਹਾਂਜੀ। ਤੇ ਇਹ ਸਾਰੇ ਮਹੰਤਾਂ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ।
ਪ੍ਰਸ਼ਾਸਨ ਤੋਂ ਕੀ
ਅਸੀਂ ਤਾਂ ਮਹੰਤਾਂ ਨੂੰ ਆਸ਼ੀਰਵਾਦ ਲੈਂਦੇ ਆ ਉਹਨਾਂ ਦੇ ਹੱਥ ਜੋੜ ਕੇ। ਇਹ ਕਹਿੰਦਾ ਜੀ ਮੈਂ ਮਹੰਤ ਵਾਂ। ਤੁਸੀਂ ਆਪ ਦੱਸੋ, ਇਹ ਰੀਜਨਲ ਮਹੰਤ ਹੈਗਾ ਵਾ, ਬੰਦੇ ਤੋਂ ਇਹ ਬਣਿਆ ਵਾ ਇੱਦਾਂ ਕਰਕੇ। ਆ ਤੁਸੀਂ ਪੋਸਟਰ ਦੇਖ ਲਓ, ਇਹ ਮਹੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ। ਅਸੀਂ ਮਹੰਤਾਂ ਦੀ ਬਹੁਤ ਇੱਜ਼ਤ ਕਰਦੇ ਆ, ਆਉਂਦੇ ਆ ਘਰ ਸਾਰੇ, ਐਦਾਂ ਦੀ ਗੱਲ ਨਹੀਂ ਹੈਗੀ, ਪਰ ਆ ਇਹਨੇ ਬਹੁਤ ਗਲਤ ਕੀਤਾ ਵਾ, ਬਹੁਤ ਜ਼ਿਆਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ, ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਇਹ ਰਾਤ ਨੂੰ ਆਉਂਦੇ ਆ ਨਾ, ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ, ਆਪਾਂ ਸਹੀ ਗੱਲ ਕਰਾਂਗੇ, ਠੀਕ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਤੇ ਜਿਸ ਕਰਕੇ ਸਾਰੇ ਅਸੀਂ ਸਾਰੇ ਪਰੇਸ਼ਾਨ ਆ। ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜ਼ਿਆਦਾ ਪਰੇਸ਼ਾਨ ਆ। ਤੇ ਬਾਕੀ ਧੀਆਂ ਭੈਣਾਂ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ, ਠੀਕ ਹੈ। ਕੱਲ੍ਹ ਨੂੰ ਸਾਰੇ ਉਹ ਇਹ ਨਹੀਂ ਜਾਂ ਤਾਂ ਘਰੇ ਮਹੱਲੇ 'ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ 'ਚ ਰਹਿਣ ਆਪਣੇ। ਆ ਸਾਡੀ ਇਹੀ ਮੰਗ ਹੈਗੀ ਆ। ਜਿੱਦਾਂ ਜਾਂ ਫਿਰ ਨਹੀਂ ਇੱਦਾਂ ਹੋਊਗਾ, ਫਿਰ ਜਿੱਦਾਂ ਇਹ ਅੱਜ ਮਹੱਲੇ 'ਚ ਸਾਹਮਣੇ ਨੰਗਾ ਹੋਇਆ ਵਾ, ਫਿਰ ਇਹਨੂੰ ਜਨਾਨੀਆਂ ਨੰਗਾ ਕਰਨਗੀਆਂ। ਨਾਲ ਆਪਾਂ ਮਹੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ, ਤੇ ਤੁਸੀਂ ਜਾਂ ਤੁਸੀਂ ਨਿਬੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂ।
ਖੈਰ, ਦੇਖਣਾ ਹੋਵੇਗਾ ਕਿ ਆਖਰ ਹੁਣ ਇਲਾਕਾ ਨਿਵਾਸੀ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ। Bureau report, Azad Soch.